ਬਾਦਲ ਰੋਡ ਲਾਅ ਕਾਲਜ ਦੇ ਨੇੜਿਓਂ 55 ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਕੀਤਾ ਪੁਲਿਸ ਵੱਲੋਂ ਕਾਬੂ। ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰ ਕੀਤਾ ਗਿਆ ਬੰਦ ਹਵਾਲਾਤ। ਬੁੱਧਵਾਰ ਨੂੰ 12 ਵਜੇ ਦੇ ਲਗਭਗ ਥਾਣਾ ਕਨਾਲ ਕਲੋਨੀ ਦੇ ਐਸਐਚਓ ਹਰਜੀਵਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੀ ਪੁਲਿਸ ਪਾਰਟੀ ਬਠਿੰਡਾ ਦੇ ਬਾਦਲ ਰੋਡ ਲਾਅ ਕਾਲਜ ਦੇ ਨੇੜੇ ਗਸ਼ਤ ਕਰ ਰਹੀ ਸੀ, ਤਾਂ ਦੌਰਾਨੇ ਗਸ਼ਤ ਇੱਕ ਵਿਅਕਤੀ ਨੂੰ ਉਹਨਾਂ ਵੱਲੋਂ ਜਦ ਇੱਕ ਵਿਅਕਤੀ ਤੇ ਸ਼ੱਕ ਪਿਆ ਤਾਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ 55 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਇਸ ਵਿਅਕਤੀ ਨੂੰ ਇਹਨਾਂ ਵੱਲੋਂ ਗ੍ਰਿਫਤਾਰ ਕਰ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕੀਤਾ ਗਿਆ ਅਤੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਬਾਦਲ ਰੋਡ ਲਾਅ ਕਾਲਜ ਦੇ ਨੇੜੋਂ ਇੱਕ ਵਿਅਕਤੀ ਨੂੰ 55 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਬੰਦ ਹਵਾਲਾਤ ਕੀਤਾ ਗਿਆ ਅਤੇ ਹੁਣ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਪੁਲਿਸ ਵੱਲੋਂ ਖੰਗਾਲੇ ਜਾਣਗੇ। ਉਹਨਾਂ ਦੱਸਿਆ ਕਿ ਇਸ ਵਿਅਕਤੀ ਦੇ ਉੱਤੇ ਪਹਿਲਾਂ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਤੇ ਕਿਹੜਾ ਵਿਅਕਤੀ ਫੜਿਆ ਕੀ?
ਹਰਜੀਵਨ ਸਿੰਘ, ਐਸਐਚਓ ਥਾਣਾ ਕਨਾਲ ਕਲੋਨੀ ਹੈ। ਕੱਲ ਸਾਡਾ ਏਸੀ ਰਘਵੀਰ ਸਿੰਘ ਗਸ਼ਤ ਤੇ ਸੀਗਾ। ਦੌਰਾਨੇ ਗਸ਼ਤ ਉਹਨੂੰ ਇੱਕ ਮਤਲਬ ਬਾਦਲ ਵਾਲਾ ਪੁਲ ਆ ਜਿਹੜਾ ਲਾਅ ਕਾਲਜ ਆ, ਉੱਥੇ ਇੱਕ ਆਦਮੀ ਸ਼ੱਕੀ ਹਾਲਤ 'ਚ ਮਿਲਿਆ। ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਤਾਂ ਉਹਦੇ ਕੋਲ 55 ਗ੍ਰਾਮ ਹੈਰੋਇਨ ਹੈ, ਉਹ ਸਾਨੂੰ ਮਿਲੀ ਹੈ। ਉਹਦੇ ਸੰਬੰਧ 'ਚ ਅਸੀਂ ਮੁਕੱਦਮਾ ਨੰਬਰ 24 ਹੈ ਜਿਹੜਾ ਅਸੀਂ ਦਰਜ ਕਰ ਲਿਆ ਤੇ ਉਹਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰ ਰਹੇ ਹਾਂ।
ਇਹ ਕਾਹਦੇ ਤੇ ਸੀ ਜੀ ਵਿਅਕਤੀ?
ਇਹ ਪੈਦਲ ਹੀ ਸੀਗਾ ਜੀ ਬੰਦਾ।
ਇਸ ਤੋਂ ਕੋਈ ਪਹਿਲੇ ਮੁਕੱਦਮਾ ਦਰਜ ਹੈ ਜੀ?
ਹਾਂ, ਇਹਦੇ ਤੇ ਚੋਰੀ ਦਾ ਮੁਕੱਦਮਾ ਦਰਜ ਹੈਗਾ। ਖੋਖਰ ਪਿੰਡ ਹੈ ਇਹਦਾ, ਥਾਣਾ ਬਾਲਿਆਂ ਵਾਲੀ, ਉੱਥੇ ਦਾ ਚੋਰੀ ਦਾ ਮੁਕੱਦਮਾ ਦਰਜ ਹੈ ਜੀ।
ਕਿੰਨੇ ਟਾਈਮ ਤੋਂ ਸਰ ਇਹ ਨਸ਼ਾ ਵੇਚ ਰਿਹਾ ਹੈ?
ਇਹਦੀ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ, ਮੈਂ 2-3 ਮਹੀਨਾ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਬਾਕੀ ਫਰਦਰ ਪੁੱਛਗਿੱਛ ਜਾਰੀ ਹੈ।
ਇਹ ਰਹਿਣ ਵਾਲਾ ਕਿੱਥੋਂ ਦਾ ਹੈ?
ਖੋਖਰ ਪਿੰਡ ਹੈ ਦਾ ਚੌ ਦੇ ਨੇੜੇ ਹੈਗਾ ਤੇ ਬਾਲਿਆਂ ਵਾਲੀ ਥਾਣਾ ਪੈਂਦਾ।
ਇਹ ਸਿੰਘ ਕੰਮ
ਦੇਣ ਗਿਆ ਸੀ ਇੱਥੇ ਕਿਤੋਂ?
ਹਾਂ, ਇੱਥੋਂ ਇਹਦੀ ਪੁੱਛਗਿੱਛ ਕਰ ਰਹੇ ਹਾਂ ਤੇ ਕਿੱਥੋਂ ਲੈ ਕੇ ਆਇਆ, ਕਿੱਥੇ ਦੇਣੇ ਨੇ, ਉਹ ਅਸੀਂ ਸਾਰੀ ਗੱਲ ਪਤਾ ਕਰ।
ਤੇ ਕੰਮ ਕਾਰ ਕੀ ਕਰਦਾ ਸਰ ਇਹ?
ਕੰਮ ਲੇਬਰ ਦਾ ਕੰਮ ਹੀ ਕਰਦਾ ਹੈ।